ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਅੱਜ ਹੋ ਗਈ ਆਪਣੇ ਕੋਲੇ 31 ਅਕਤੂਬਰ ਤੇ ਆਪਾਂ 371 ਤੇ 303 ਮਿਲਾ ਕੇ ਬੀਜਤੀ ਤੇ ਪਰਾਲੀ ਸਾਰੀ ਇਸ ਖੇਤ ਦੇ ਵਿੱਚ ਹੀ ਹੈ। ਤੇ ਇਹਦੇ 'ਚ ਆਪਾਂ ਕੀ ਕੁਛ ਕੀਤਾ, ਪਿੱਛੇ ਜੇ ਫੇਸਬੁੱਕ ਦੇ ਉੱਪਰ ਮੈਂ ਦੇਖਿਆ ਸੀ ਵੀ ਕਿਸੇ ਨੇ ਪਾਇਆ ਹੋਇਆ ਸੀ ਵੀ ਪਰਾਲੀ ਕਿਸੇ ਲਈ ਸੋਨਾ, ਕਿਸੇ ਲਈ ਇਹ ਗਲ ਦੀ ਹੱਡੀ ਕਹਿ ਲਓ, ਭਾਵੇਂ ਬਹੁਤ ਵੱਡੀ ਸਿਰਦਰਦੀ ਹੈ, ਪਰ ਆਪਾਂ ਨੇ ਸੋਨਾ ਸਮਝਦੇ ਹੋਏ ਇਹਦੀ ਸਾਂਭ ਸੰਭਾਲ ਕੀਤੀ ਹੈ। ਸਾਰੀ ਪਰਾਲੀ ਆਪਣੇ ਖੇਤ ਦੇ ਵਿੱਚ ਹੀ ਹੈ। ਬਸ ਥੋੜ੍ਹਾ ਜਿਹਾ ਇਹ ਹੈ ਵੀ ਮਿਹਨਤ ਤੇ ਤੇਲ ਖਰਚਾ ਥੋੜ੍ਹਾ ਜਿਹਾ ਵੱਧ ਆਉਂਦਾ, ਬਾਕੀ ਹੱਲ ਹੋ ਜਾਂਦਾ, ਹੱਲ ਵਾਲੀ ਕੋਈ ਗੱਲ ਨਹੀਂ। ਤੇ ਇਹਦੇ 'ਚ ਕਰਚੇ ਵੀ ਕਹਿੰਦੀਆਂ ਕਹਾਉਂਦੀਆਂ ਕਿਸਮਾਂ ਦੇ ਨੇ ਜਿਹੜੇ ਆਪਾਂ ਨੇ ਵਿੱਚ ਦੱਬੇ ਨੇ, ਫੁੱਲ ਪਰਾਲੀ ਵਾਲੇ। ਪਹਿਲਾਂ ਮਲਚਰ ਮਾਰਿਆ, ਮਲਚਰ ਮਾਰਨ ਤੋਂ ਬਾਅਦ ਆਪਾਂ ਤਵੀਆਂ ਮਾਰੀਆਂ, ਤਵੀਆਂ ਮਾਰਨ ਤੋਂ ਬਾਅਦ ਆਪਾਂ ਨੇ ਇਹਦੇ 'ਚ ਰਾਤ ਕਣਕ ਬੀਜਿਆ ਸੁਪਰ ਸੀਡਰ ਨਾਲ। ਤੇ ਕਿਸੇ ਵੀ ਤਰੀਕੇ ਦੀ ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ, ਫੁੱਲ ਗਿੱਲ 'ਚ ਹੈ, ਪੂਰੀ ਗਿੱਲ। ਬਸ ਇੰਨਾ ਕੁ ਹੈਗਾ ਵੀ ਗਿੱਲ ਪੂਰੀ ਹੋਣੀ ਚਾਹੀਦੀ ਹੈ। ਸੁਪਰ ਸੀਡਰ ਕਿਤੇ ਵੀ ਫੇਲ ਨਹੀਂ ਹੈਗਾ, ਫੁੱਲ ਕਾਮਯਾਬ। ਪਰਾਲੀ ਆਪਾਂ ਵਿੱਚ ਵਿੱਚ ਦੇਖ ਵੀ ਸਕਦੇ ਹਾਂ ਵੀ ਆਪਾਂ ਨੂੰ ਦਿਖ ਵੀ ਰਹੀ ਹੈ ਇਹ 'ਚ। ਤੇ ਬਾਕੀ ਆਪਾਂ ਕਿਸੇ ਤੋਂ ਕੋਈ ਸਰਟੀਫਿਕੇਟ ਜਾਂ ਕਿਸੇ ਤੋਂ ਕੋਈ ਵਾਹ ਵਾਹੀ ਨਹੀਂ ਲੈਣੀ, ਬਸ ਇਹ ਇੱਕ ਆਪਦੀ ਜ਼ਿੰਮੇਵਾਰੀ ਜੀ ਸਮਝ ਕੇ ਹੀ ਇਹ ਵੀ ਆਪਾਂ ਧਰਤੀ ਨੂੰ ਕੁਛ ਦੇ ਰਹੇ ਹਾਂ ਤੇ ਵਾਤਾਵਰਨ ਨੂੰ ਕੁਛ ਪੋਲਿਊਟ ਜਾਂ ਪ੍ਰਦੂਸ਼ਿਤ ਕਰਨ ਦੇ ਵਿੱਚ ਯੋਗਦਾਨ ਆਪਣਾ ਘੱਟ ਕਰ ਰਹੇ ਹਾਂ। ਬਸ ਇੰਨੀ ਕੁ ਕਹਾਣੀ ਆ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।